ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ News Punjab ਦੀ ਚੈਨਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਮੋਗਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੋਗਾ ਜ਼ਿਲ੍ਹਾ ਦੇ ਨੇੜਲੇ ਪਿੰਡ ਡਾਲਾ ਵਿਖੇ ਦਿਨ ਦਿਹਾੜੇ ਇੱਕ ਘਰ ਦੇ ਉੱਪਰ ਜਿਹੜੀਆਂ ਗੋਲੀਆਂ ਚੱਲ ਜਾਂਦੀਆਂ ਨੇ। ਇਹ ਗੋਲੀਆਂ ਕੌਣ ਚਲਾਉਂਦੇ ਨੇ ਔਰ ਕੌਣ ਇਹ ਲੋਕ ਸਨ, ਆਓ ਤੁਹਾਨੂੰ ਲੈ ਚੱਲਦੇ ਹਾਂ ਪੂਰੀ ਖਬਰ ਵੱਲ। ਦਿਨ ਦਿਹਾੜੇ ਦੋ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਹੁੰਦੇ ਨੇ, ਜਿਨ੍ਹਾਂ ਦੇ ਮੂੰਹ ਬੰਨੇ ਹੁੰਦੇ ਨੇ ਔਰ ਮੋਟਰਸਾਈਕਲ ਜਿਹੜਾ ਮੋਟਰਸਾਈਕਲ ਲੈ ਕੇ ਆਉਂਦੇ ਨੇ, ਉਹ ਮੋਟਰਸਾਈਕਲ ਦੇ ਨੰਬਰ ਪਲੇਟ ਵੀ ਕੋਈ ਨਹੀਂ ਹੁੰਦੀ। ਲੱਗੇ ਹੋਏ ਗੇਟ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਿੰਨ ਚਾਰ ਜਿਹੜੇ ਫਾਇਰ ਕੀਤੇ ਜਾਂਦੇ ਨੇ। ਮੌਕੇ ਤੇ ਜਿਹੜੀ ਇਹ ਪਰਿਵਾਰ ਆ ਘਟਨਾ ਨੂੰ ਪੁਲਿਸ ਨੂੰ ਸੂਚਨਾ ਦਿੰਦਾ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ। ਪਰ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਪਿੰਡ ਦੇ ਵਿੱਚ ਪੂਰਾ ਦਹਿਸ਼ਤ ਦਾ ਮਾਹੌਲ ਬਣ ਜਾਂਦਾ, ਕਿਉਂਕਿ ਗੋਲੀਆਂ ਚੱਲਣੀਆਂ ਤਾਂ ਲੋਕ ਇੱਕਦਮ ਸਹਿਮ ਦੇ ਵਿੱਚ ਹੋ ਜਾਂਦੇ ਨੇ। ਸੋ ਮੌਕੇ ਤੇ ਜਿਹੜੀ ਪੁਲਿਸ ਵੀ ਪਹੁੰਚਦੀ ਹੈ। ਪੁਲਿਸ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਜਿਹੜਾ ਹੈਗਾ ਲੱਗੇ ਹੋਏ ਪਿੰਡ ਦੇ ਵਿੱਚ ਕੈਮਰੇ ਨੇ, ਉਹਨਾਂ ਦੇ ਆਧਾਰ ਤੇ ਉਹਨਾਂ ਜਿਹੜਾ ਹੈਗਾ ਅਣਪਛਾਤੇ ਵਿਅਕਤੀਆਂ ਦੀ ਭਾਲ ਕਰ ਰਹੀ ਹੈ। ਸੋ ਇਹ ਸਾਰੀ ਘਟਨਾ ਉੱਥੋਂ ਦੇ ਵਸਨੀਕ ਬਲੌਰ ਸਿੰਘ ਦੇ ਪਰਿਵਾਰ ਦੇ ਨਾਲ ਵਾਪਰੀ ਹੈ। ਉਹਨਾਂ ਦੱਸਿਆ ਕਿ ਬਲੌਰ ਸਿੰਘ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਮੈਂ ਤੇ ਮੇਰਾ ਬੇਟਾ 1.5 ਸਾਲ ਤੋਂ ਕੈਨੇਡਾ ਤੋਂ ਵਾਪਸ ਆਏ ਹਾਂ, ਆਪਣੇ ਪਿੰਡ ਵਿੱਚ ਰਹਿ ਰਹੇ ਹਾਂ। ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕੋਈ ਕਿਸੇ ਨਾਲ ਪੈਸੇ ਦਾ ਲੈਣ ਦੇਣ ਨਹੀਂ ਹੈ। ਸੋ ਆਖਰਕਾਰ ਇਹ ਲੋਕ ਕੌਣ ਸਨ? ਦਿਨ ਦਿਹਾੜੇ ਇਸ ਤਰ੍ਹਾਂ ਜਿਹੜੀਆਂ ਗੋਲੀਆਂ ਚੱਲਣੀਆਂ ਪੰਜਾਬ ਦੇ ਵਿੱਚ ਆਏ ਦਿਨ, ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਆ ਉਹ ਤੁਸੀਂ ਸਾਰੇ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਹੈਗਾ। ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ ਔਰ ਕੁਝ ਗੋਲੀਆਂ ਜਿਹੜੀਆਂ ਡਰਾਉਣ ਦੇ ਲਈ ਚਲਾਈਆਂ ਜਾਂਦੀਆਂ ਨੇ, ਕੁਝ ਗੋਲੀਆਂ ਜਿਹੜੀ ਘਟਨਾ ਨੂੰ ਅੰਜਾਮ ਵੀ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾ ਦੇ ਨਾਲ ਪੰਜਾਬ ਦੇ ਲੋਕ ਡਰੇ ਹੋਏ ਨੇ ਔਰ ਜਿਹੜਾ ਹੈਗਾ ਇਹ ਮੌਕੇ ਦੀ ਜਿਹੜੀ ਪੁਲਿਸ ਪਹੁੰਚ ਕੇ ਉੱਥੇ ਇਹਨਾਂ ਜਿਹੜਾ ਦੋਸ਼ੀਆਂ ਦੀ ਜਿਹੜੀ ਹੈਗੀ ਆ ਵਿਅਕਤੀਆਂ ਦੀ ਜਿਹੜੀ ਭਾਲ ਵੀ ਸ਼ੁਰੂ ਕਰ ਦਿੱਤੀ ਹੈ ਔਰ ਦੇਖਦੇ ਹਾਂ ਕਿੰਨੇ ਸਮੇਂ ਤੱਕ ਇਹਨਾਂ ਤੱਕ ਜਿਹੜੀ ਹੈ ਪੁਲਿਸ ਪਹੁੰਚ ਪਾਉਂਦੀ ਹੈ। ਸੋ ਦੇਖਦੇ ਰਹੋ News Punjab ਦੀ ਚੈਨਲ। ਇਸ ਮੌਕੇ ਡੀਐਸਪੀ ਰਮਨਦੀਪ ਸਿੰਘ ਧਰਮਕੋਟ, ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਜੁੜੇ ਰਹੋ News Punjab ਦੀ ਚੈਨਲ ਨਾਲ, ਜਿਸ ਤਰ੍ਹਾਂ ਦੀ ਅੱਗੇ ਅਪਡੇਟ ਹੋਵੇਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੇਖਦੇ ਰਹੋ News Punjab ਦੀ ਚੈਨਲ।
ਅੱਜ ਇੱਕ ਸਾਨੂੰ ਇਨਫੋਰਮੇਸ਼ਨ ਮਸੂਲ ਹੋਈ ਸੀ ਕਿ ਪਿੰਡ ਡਾਲਾ ਦੇ ਵਿੱਚ ਕੋਈ ਦੋ ਵਿਅਕਤੀ ਆਏ ਜਿਨ੍ਹਾਂ ਨੇ ਫਾਇਰ ਕੀਤਾ ਤੇ ਅਸੀਂ ਉਸ ਤੇ ਤੁਰੰਤ ਆਪਣੀ ਟੀਮ, ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚੇ ਤੇ ਮੈਂ ਵੀ ਮੌਕੇ ਤੇ ਪਹੁੰਚਿਆ ਤੇ ਅਸੀਂ ਇੱਥੇ ਆ ਕੇ ਅੱਜ ਐਨਾਲਾਈਜ਼ ਕੀਤਾ ਵੀ ਚਾਰ ਫਾਇਰ ਕੀਤੇ ਹੋਏ ਸੀ। ਦੋ ਵਿਅਕਤੀ ਆਏ ਸੀ, ਦੋ ਮੋਨੇ ਵਿਅਕਤੀ ਸੀ, ਉਹਨਾਂ ਨੇ ਚਾਰ ਫਾਇਰ ਕੀਤੇ ਜੋ ਗੇਟ ਤੇ ਲੱਗੇ ਤੇ ਉਸ ਤੋਂ ਬਾਅਦ ਅਸੀਂ ਤੁਰੰਤ FIR ਦਰਜ ਕੀਤੀ ਆ ਤੇ ਅੱਗੇ ਜੋ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਆ ਤੇ ਟੀਮਾਂ ਬਣਾ ਕੇ ਲਗਾ ਦਿੱਤੀਆਂ ਤੇ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਭਾਜੀ, ਜਿਹੜੀ ਗੋਲੀ ਚੱਲੀ ਹੈ, ਇਹਦੇ ਪਿੱਛੇ ਦਾ ਕਾਰਨ ਕੀ ਹੈ? ਕੋਈ ਥ੍ਰੈਟਿੰਗ ਹੈ ਜਾਂ ਕੋਈ ਗੈਂਗਸਟਰ ਐਂਗਲ?
ਨਹੀਂ, ਹਾਲੇ ਤੱਕ ਇਹ ਕਲੀਅਰ ਨਹੀਂ ਹੋ ਸਕਿਆ। ਨਾ ਤੇ ਇਹਨਾਂ ਨੂੰ ਕਦੀ ਕੋਈ ਥ੍ਰੈਟ ਆਈ ਆ ਤੇ ਨਾ ਹੀ ਇਹਨਾਂ ਦੀ ਕਿਸੇ ਨਾਲ ਲਾਗ ਡਾਟ ਆ ਤੇ ਇਹ ਅਸੀਂ ਜਦੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ, ਉਸ ਤੋਂ ਬਾਅਦ ਆਪਾਂ ਨੂੰ ਕਲੀਅਰ ਹੋ ਸਕੂਗਾ।
ਕਿਹੜੇ ਵੈਪਨ ਨਾਲ ਫਾਇਰਿੰਗ ਹੋਈ ਹੈ ਜੀ?
ਇਹ ਜੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ, ਇਹ 32 ਬੋਰ ਪਿਸਟਲ ਨਾਲ ਫਾਇਰ ਕੀਤੇ ਨੇ, ਚਾਰ ਫਾਇਰ ਕੀਤੇ ਨੇ।
ਬਾਈ ਜੀ, ਕੀ ਨਾਮ ਤੁਹਾਡਾ?
ਬਲੌਰ ਸਿੰਘ ਜੀ, ਸਨ of Hakam Singh.
ਕਿਹੜਾ ਪਿੰਡ ਹੈ ਜੀ?
ਡਾਲਾ ਜੀ।
ਅੱਜ ਕੀ ਗੱਲ ਹੋਈ ਸੀਗੀ ਜੀ?
ਗੱਲ ਜੀ, ਅਸੀਂ ਤਾਂ ਬਾਹਰ ਗੁਰਦੁਆਰਾ ਸਾਹਿਬ ਸੀ, ਯਾਨੀ 11:54 55 ਦੇ ਵੀ ਫਾਇਰਿੰਗ ਕਰਕੇ ਚਾਰ ਬੰਦੇ ਇੱਥੇ ਚਾਰ ਗੋਲੀਆਂ ਮਾਰ ਗਏ। ਦੋ ਬੰਦੇ ਸੀਗੇ ਮੋਟਰਸਾਈਕਲ ਤੇ ਆਏ, ਪਹਿਲਾਂ ਗਾਂਹ ਲੰਘ ਗਏ ਆ, ਗਾਂਹ ਤੋਂ ਮੁੜ ਕੇ ਆ ਕੇ ਫਿਰ ਅੱਜ ਇੱਥੇ ਆਪਾਂ ਖੜੇ ਆ, ਇੱਥੋਂ ਟੇਢੀਆਂ ਗੋਲੀਆਂ ਉੱਧਰੋਂ ਤਖਤੇ ਮਾਰਤੀਆਂ ਉਹਨਾਂ ਨੇ।
ਕਿੰਨੇ ਜਣੇ ਮੋਟਰਸਾਈਕਲ ਤੇ?
ਦੋ ਜਣੇ ਸੀਗੇ ਜੀ।
ਮੂੰਹ ਬੰਨੇ ਹੋਏ ਸੀ?
ਹਾਂ, ਮੂੰਹ ਬੰਨੇ ਹੋਏ ਸੀ।
ਕੈਮਰੇ ਕੋਈ ਦਿਸਿਆ ਜੀ, ਕੋਈ ਨੰਬਰ ਨੰਬਰ?
ਨਹੀਂ, ਨੰਬਰ ਪਲੇਟ ਹੈ ਹੀ ਨਹੀਂ ਸੀ।
ਕੋਈ ਪਹਿਲਾਂ ਕੋਈ ਧਮਕੀ ਧਮਕੀ ਆਈ ਹੋਵੇ ਸਰ ਤੁਹਾਨੂੰ?
ਨਾ ਜੀ, ਬਿਲਕੁਲ ਨੀ, ਨਾ ਕੋਈ ਧਮਕੀ, ਨਾ ਲੜਾਈ ਕਿਸੇ ਨਾਲ, ਨਾ ਕੋਈ ਹੋਰ ਲੈਣ ਦੇਣ ਪੈਸੇ ਦਾ ਵੀ ਹੈ ਨਹੀਂ ਸੀ ਰੌਲਾ ਕੋਈ ਵੀ ਕਿਸੇ ਨਾਲ ਜੀ।
ਕੋਈ ਪੈਸਾ ਸੰਬੰਧੀ ਕੋਈ ਪਹਿਲਾਂ ਕੋਈ ਗੱਲਬਾਤ ਕਦੇ ਸਾਲ 2 ਸਾਲ ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਨਾ ਨਾ ਜੀ, ਕੋਈ ਕਿਸੇ ਨਾਲ ਗੱਲਬਾਤ ਬਾਹਰ ਹੀ ਤਾਂ ਸਾਲ ਹੋਇਆ, ਡੇਢ ਕੁ ਸਾਲ ਹੋਇਆ ਇਹਨੂੰ। ਹਾਂ, ਹਾਂਜੀ।
ਬਾਹਰ ਰਹਿੰਦੇ ਤੁਸੀਂ? ਸਾਰਾ ਪਰਿਵਾਰ ਬਾਹਰ ਸੀਗਾ ਜੀ?
ਨਹੀਂ, ਫੈਮਿਲੀ ਤਾਂ ਇੱਥੇ ਸੀ, ਅਸੀਂ ਬਾਹਰ ਸੀ, ਮੁੰਡਾ ਬਾਹਰ ਕੈਨੇਡਾ ਸੀਗਾ ਜੀ। ਹੂੰ।
ਇੱਥੇ ਕਿਸੇ ਨਾਲ ਲੜਾਈ ਝਗੜਾ ਪਿੰਡ 'ਚ ਜੀ?
ਨਾ ਨਾ, ਬਿਲਕੁਲ ਹੀ ਨਹੀਂ ਜੀ। ਵੋਟਾਂ ਹੀ ਪਈਆਂ, ਵੋਟਾਂ ਵੀ ਆਪਾਂ ਕਿਸੇ ਨਾਲ ਲੜੇ ਬੋਲੇ ਨਹੀਂ ਵਾਲਾ। ਹਾਂਜੀ।
ਕੀ ਮੰਗ ਕੀ ਕਰਦੇ ਸਰ?
ਮੰਗ ਜੀ ਬਸ ਇਨਸਾਫ ਹੋਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਵੀ ਕੌਣ ਬੰਦੇ ਜੀ।